ਆਹ ਦੇਖੋ, ਸੜਕ ਖਰਾਬ ਹੈਗੀ ਹੈ। ਉੱਪਰੋਂ ਵਧੀਆ ਕੰਮ ਇਹਨਾਂ ਨੇ ਕੀਤਾ ਹੈ, ਪੁਲ ਬਣਾਇਆ ਵਨ ਵੇ ਸਾਈਡ, ਪੱਖੋਵਾਲ ਰੋਡ ਤੋਂ ਸਿੱਧਾ ਭਾਰਤ ਪਲਾਜ਼ਾ, ਭਾਰਤ ਪਲਾਜ਼ਾ ਤੋਂ ਆਉਂਦੇ ਆ ਸਿੱਧਾ ਪੱਖੋਵਾਲ ਰੋਡ। ਆਹ ਦੇਖੋ ਸੜਕ ਦਾ ਕੀ ਹਾਲ ਹੈ। ਇਹ ਸਮਾਰਟ ਸਿਟੀ ਹੈਗਾ, ਇਹ ਬੱਸ ਅੱਡੇ ਵਰਗਾ ਹਾਲ ਹੋ ਗਿਆ, ਕਿੰਨਾ ਜ਼ਿਆਦਾ ਟ੍ਰੈਫਿਕ ਆਉਂਦਾ ਹੈ। ਤੇ ਆਹ ਤੁਸੀਂ ਸੜਕ ਦੇਖ ਸਕਦੇ ਹੋ, ਕਿਆ ਗੰਦੀ ਸੜਕ ਹੈਗੀ ਹੈ। ਸਮਾਰਟ ਸਿਟੀ ਦਾ ਪੂਰਾ ਮੂਡ ਇਹਨਾਂ ਨੇ ਖਰਾਬ ਕਰਤਾ, ਤੁਸੀਂ ਦੇਖ ਸਕਦੇ ਹੋ। ਉੱਪਰੋਂ ਵਧੀਆ ਇਹਨਾਂ ਨੇ ਪੁਲ ਬਣਾਇਆ ਹੈ, ਲੋਕਾਂ ਦਾ ਈਜ਼ੀ ਹੋਇਆ ਹੈ। ਪਰ ਇਹ ਜਿਹੜੀ ਸੜਕ ਹੈਗੀ ਹੈ, ਲੋਕੀ ਆਉਂਦੇ ਨੇ, ਐਕਸੀਡੈਂਟ ਦਾ ਖਤਰਾ ਹੈ। ਹੁਣ ਬਰਖਾ ਵਗੈਰਾ ਵੀ ਆਈ ਜਾ, ਦੇਖੋ ਕਿੱਦਾਂ ਗੱਡੀ ਡਿਸਬੈਲੈਂਸ ਹੋਈ ਹੈ। ਆਹ ਤੁਸੀਂ ਦੇਖ ਸਕਦੇ ਹੋ, ਆਹ ਕੀ ਖੱਡੇ ਜੇ ਬਣਾਏ ਹੋਏ ਆ। ਆਹ ਕੰਮ ਕੀਤਾ ਇਹਨਾਂ ਨੇ, ਸੜਕ ਨਵੀਂ ਬਣਾ ਕੇ ਵੀ ਮਾੜਾ ਹਾਲ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ ਕਾਰਾਂ ਆਣਗੀਆਂ, ਠੀਕ ਹੈ ਜੀ, ਬੰਦੇ ਨੇ ਬਿਜ਼ਨਸ ਖੋਲ੍ਹੇ ਆ। ਆਹ ਤੁਹਾਨੂੰ ਦਿਖਾਈਏ, ਉੱਪਰੋਂ ਕਾਰਾਂ ਆਣਗੀਆਂ, ਸਿੱਧਾ ਜਾਣਗੀਆਂ, ਪਰ ਇਹ ਟ੍ਰੈਫਿਕ ਦਿੱਕਤ ਆਏਗੀ। ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਮਾਰਟ ਸਿਟੀ ਦੀ ਦਸ਼ਾ ਪਤਾ ਲੱਗੇ ਕੀ ਹੈਗੀ ਹੈ।
ਜਿਵੇਂ ਕਿ ਤੁਹਾਨੂੰ ਦਿਖਾਇਆ ਹੈ, ਇਹ ਜਿਹੜੀ ਸੜਕ ਹੈਗੀ ਹੈ ਜੀ, ਹੀਰੋ ਬੇਕਰੀ ਚੌਂਕ ਦੇ ਕੋਲ ਜਿਹੜਾ ਪੱਖੋਵਾਲ ਰੋਡ ਦਾ ਫਲਾਈਓਵਰ ਬਣਿਆ ਹੈ, ਉਸ ਦੇ ਨਾਲ ਦੀ ਸੜਕ ਹੈਗੀ ਹੈ ਤੇ ਤੁਸੀਂ ਹਾਲ ਦੇਖਿਆ ਕਿੰਨਾ ਜ਼ਿਆਦਾ ਮਾੜਾ ਹੈ। ਇਹ ਸਮਾਰਟ ਸਿਟੀ ਦਾ ਹਾਲ ਹੈ ਜੀ। ਪੁਲ ਤਾਂ ਇਹਨਾਂ ਨੇ ਨਵਾਂ ਬਣਾਤਾ, ਪਰ ਜਿਹੜੀ ਸੜਕ ਹੈਗੀ ਹੈ ਉਹ ਕਿੰਨੀ ਜਲਦੀ ਟੁੱਟ ਗਈ ਹੈਗੀ ਹੈ, ਤੁਸੀਂ ਆਪ ਦੇਖ ਸਕਦੇ ਹੋ। ਬੜਾ ਜ਼ਿਆਦਾ ਖਤਰਾ ਹੈਗਾ। ਇਹ ਸਮਾਰਟ ਸਿਟੀ ਦਾ ਹਾਲ ਹੈ ਤੇ ਸੜਕ ਬਿਲਕੁਲ ਟੁੱਟੀ ਹੋਈ ਹੈ। ਗੱਡੀਆਂ ਲੰਘਦੀਆਂ ਹੈਗੀਆਂ, ਬਾਈਕ ਲੰਘਦੀ ਹੈ, ਕਈ ਵਾਰ ਆਟੋ ਵੀ ਡਿਸਬੈਲੈਂਸ ਹੋ ਸਕਦੇ ਹੈਗੇ ਆ। ਐਕਸੀਡੈਂਟ ਦਾ ਬੜਾ ਖਤਰਾ ਰਹਿੰਦਾ ਇਸ ਜਗ੍ਹਾ ਤੇ। ਪ੍ਰਸ਼ਾਸਨ ਪਤਾ ਨਹੀਂ ਕਿੱਦਾਂ ਦੇ ਕੰਮ ਕਰ ਰਹੀ ਹੈ। ਵੱਧ ਤੋਂ ਵੱਧ ਇਸ ਵੀਡੀਓ ਨੂੰ ਜੋ ਸ਼ੇਅਰ ਕਰ ਦਿਓ ਤੇ ਲੋਕਾਂ ਨੂੰ ਪਤਾ ਲੱਗੇ ਕਿ ਇਹ ਸਮਾਰਟ ਸਿਟੀ ਦਾ ਹਾਲ ਹੈ। ਵੋਟਾਂ ਦਾ ਟਾਈਮ ਹੈਗਾ ਤੇ ਇਸ ਲੋਕਾਂ ਜੋ ਹੈ ਲੰਘਦੇ ਪਏ ਟੁੱਟੀਆਂ ਸੜਕਾਂ ਤੇ। ਇਹ ਬਹੁਤ ਜ਼ਿਆਦਾ ਮਾੜਾ ਹਾਲ ਦਿਖਾਈ ਦੇ ਰਿਹਾ ਜੀ। ਹੀਰੋ ਬੇਕਰੀ ਚੌਂਕ ਦੇ ਕੋਲ ਜਦ ਤੁਸੀਂ ਨਿਕਲੋਗੇ ਤੇ ਉਸ ਤੋਂ ਪਹਿਲਾਂ ਸੜਕ ਆਂਦੀ ਹੈ ਜੀ ਪੁਲ ਦੇ ਬਿਲਕੁਲ ਹੀ ਥੱਲੇ, ਤੇ ਬੜੀ ਮਾੜੀ ਹਾਲਤ ਹੈ ਸੜਕ ਦੀ। ਪਾਣੀ ਜਿਹੜਾ ਹੈ ਭਰ ਜਾਂਦਾ ਹੋਊਗਾ, ਇੰਨੀ ਜੋ ਸੜਕ ਦੀ ਮਾੜੀ ਹਾਲਤ ਹੈਗੀ ਹੈ। ਤੇ ਬਾਕੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇਹ ਸੜਕ ਨੂੰ ਬਣਾਉਣ, ਕਿਉਂਕਿ ਜੋ ਤੁਸੀਂ ਫਲਾਈਓਵਰ ਬਣਾਇਆ ਵਧੀਆ ਕੰਮ ਹੋਇਆ, ਪਰ ਇਹ ਜਿਹੜੀ ਸੜਕ ਹੈਗੀ ਹੈ ਇਹ ਇੱਕ ਚਾਂਦ ਤੇ ਧੱਬੇ ਵਰਗੀ ਨਜ਼ਰ ਆਂਦੀ ਹੈਗੀ ਹੈ। ਤੇ ਪ੍ਰਸ਼ਾਸਨ ਤੋਂ ਅਪੀਲ ਹੈਗੀ ਸੜਕ ਜ਼ਰੂਰ ਬਣਾਉਣ ਤੇ ਲੋਕਾਂ ਨੂੰ ਜੋ ਹੈ ਰਾਹਤ ਮਿਲੇ। ਜਿਵੇਂ ਤੁਸੀਂ ਦੇਖਿਆ ਹੀ ਹੈ ਕਿ ਗੱਡੀਆਂ ਵੀ ਲੰਘਦੀ ਹੈਗੀਆਂ, ਬਾਈਕਸ ਲੰਘਦੀਆਂ ਤੇ ਇੱਕ ਕਾਰ ਲੰਘਦੀ ਪਈ ਸੀਗੀ, ਉਸਨੇ ਬਿਲਕੁਲ ਸਲੋ ਕਰ ਲਿੱਤਾ ਸੀਗਾ, ਕਿਉਂਕਿ ਜੋ ਹੈ ਖਤਰਾ ਰਹਿੰਦਾ ਹੈਗਾ, ਟ੍ਰੈਫਿਕ ਬਹੁਤ ਜ਼ਿਆਦਾ ਨਿਕਲਦਾ ਹੈ ਤੇ ਸੜਕ ਨੂੰ ਜਲਦ ਤੋਂ ਜਲਦ ਬਣਾਉਣਾ ਚਾਹੀਦਾ ਹੈ ਜੇ ਲੋਕਾਂ ਨੂੰ ਜੋ ਹੈ ਆਸਾਨੀ ਹੋਣ ਦਾ ਸੰਕਲਪ ਲੈਣਾ ਚਾਹੁੰਦੀ ਹੈਗੀ ਸਰਕਾਰ। ਤੇ ਤੁਹਾਨੂੰ ਖਬਰ ਦਿਖਾਈ ਸੀਗੀ, ਇਹ ਹੈ ਜੀ ਸਮਾਰਟ ਸਿਟੀ ਦਾ ਮਾੜਾ ਹਾਲ, ਸੜਕ ਹੈਗੀ ਟੁੱਟੀ ਹੋਈ।